ਵਾਹਿਗੁਰੂ ਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
सर, क्या कहना है आपका, आज इस दुख की घड़ी में आप आए?
देखिए, ये पूरे भारत के किसान समाज का बहुत बड़ा नुकसान है और ऐसे समय में, ऐसे महत्वपूर्ण समय में जब 13 फरवरी की दिल्ली जाने की तैयारी कर रहे हैं किसान पूरे देश के, उस समय इतना बड़ा नुकसान होना, हमारे सबके आदरणीय सरदार जगजीत सिंह डल्लेवाल जी की धर्मपत्नी इस संसार को छोड़ के चली गई हैं। ये हम सब के लिए दुख की बात है और उनकी भरपाई किसी भी तरीके से पूरी नहीं हो पाएगी। वो हमेशा सरदार डल्लेवाल जी को और पूरी जत्थेबंदी को और पूरे किसान समाज को मजबूती देती थी और मुझे भी उनके कई बार दर्शन करने का मौका मिला था और उनका जो नुकसान है, ये नुकसान कभी पूरा नहीं हो पाएगा।
ਰਜਿੰਦਰ ਸਿੰਘ ਤੁੰਬੜਭੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅਸੀਂ ਡੱਲੇਵਾਲ ਸਾਹਿਬ ਦੇ ਜਿਹੜੇ ਧਰਮ ਪਤਨੀ ਜੀ ਅਚਾਨਕ ਹੀ ਅਕਾਲ ਚਲਾਣਾ ਕਰ ਗਏ। ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਆਪਣੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਡੱਲੇਵਾਲ ਸਾਹਿਬ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਜਿਵੇਂ ਗੁਰਬਾਣੀ 'ਚ ਲਿਖਿਆ ਵੀ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਇਹ ਜਿਹਦੇ ਨਾਲ ਇਹ ਵਾਪਰਦੀ ਆ ਉਹ ਨਹੀਂ ਪਤਾ ਲੱਗਦਾ। ਜਦੋਂ ਸਾਡਾ ਜੀਵਨ ਸਾਥੀ ਚਲਿਆ ਜਾਂਦਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਸਾਡੇ ਕੋਲੋਂ ਕਿੱਡੀ ਕੀਮਤੀ ਚੀਜ਼ ਖੁੱਸ ਗਈ ਆ। ਅਸੀਂ ਪੂਰੀ ਜਥੇਬੰਦੀ ਵੱਲੋਂ ਡੱਲੇਵਾਲ ਸਾਹਿਬ ਦੇ ਤੇ ਪੂਰੀ ਸਿੱਧੂਪੁਰ ਜਥੇਬੰਦੀ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਅਸੀਂ ਹਰ ਤਰ੍ਹਾਂ ਜਿੱਥੇ ਵੀ ਅਸੀਂ ਭੋਗ ਤੇ ਵੀ ਹਰ ਜਗ੍ਹਾ ਤੇ ਅਸੀਂ ਡੱਲੇਵਾਲ ਸਾਹਿਬ ਦੇ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ। ਜਿਵੇਂ ਕਹਿੰਦੇ ਆ ਵੀ ਦੁੱਖ ਵੰਡਾਇਆ ਘਟਦਾ ਤੇ ਖੁਸ਼ੀ ਵੰਡਾਈ ਵੱਧਦੀ ਆ। ਅਸੀਂ ਦੁੱਖ ਵੰਡਾਉਣ ਲਈ ਜਿੰਨੇ ਵੀ ਸਾਡੀ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਪਹੁੰਚੇ ਆ, ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ।